ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਡਰੱਗਸ ਮਾਮਲੇ 'ਚ Akali dal ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਵਿਕਰਮ ਸਿੰਘ ਮਜੀਠੀਆ ਨੂੰ ਕਈ ਵਾਰ ਸਮਨ ਜਾਰੀ ਹੋ ਚੁੱਕੇ ਨੇ। ਕਈ ਵਾਰ ਉਹ SIT ਦੇ ਸਾਹਮਣੇ ਪੇਸ਼ ਹੋਣ ਲਈ ਵੀ ਪਹੁੰਚੇ ਨੇ, ਪਰ ਅੱਜ ਫਿਰ ਜਿਹੜਾ SIT ਦੇ ਸਾਹਮਣੇ ਪੇਸ਼ ਹੋਣ ਲਈ ਉਹ ਪਟਿਆਲਾ ਵਿਖੇ ਪਹੁੰਚ ਚੁੱਕੇ ਨੇ, ਜਿੱਥੇ ਭਾਰੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ। ਇਸ ਮੌਕੇ ਵਿਕਰਮ ਮਜੀਠੀਆ ਨੇ ਆਖਿਆ ਕਿ ਇਹ 11 ਸਾਲ ਤੋਂ ਵੱਧ ਪੁਰਾਣਾ ਕੇਸ ਹੈ, ਮੈਂ ਕਾਨੂੰਨ ਨੂੰ ਮੰਨਣ ਵਾਲਾ ਨਾਗਰਿਕ ਹਾਂ, ਇਸ ਲਈ ਹਰ ਵਾਰ SIT ਦੇ ਅੱਗੇ ਪੇਸ਼ ਹੋਣਾ ਜ਼ਰੂਰੀ ਸਮਝਦਾ। ਵਿਕਰਮ ਮਜੀਠੀਆ ਨੇ ਵੀ ਆਖਿਆ ਕਿ ਮਾਨ ਸਰਕਾਰ ਖਿਲਾਫ ਬੋਲਦਾ ਹਾਂ, ਜਿਸ ਕਰਕੇ ਮੁੱਖ ਮੰਤਰੀ ਦੇ ਇਸ਼ਾਰੇ ਤੇ SIT ਅਧਿਕਾਰੀ ਉਸ ਨੂੰ ਹਮੇਸ਼ਾ ਪੁੱਛਗਿੱਛ ਲਈ ਜਿਹੜਾ ਬੁਲਾ ਲੈਂਦੇ ਨੇ। ਵਿਕਰਮ ਮਜੀਠੀਆ ਨੇ ਆਖਿਆ ਕਿ ਵਿਧਾਨ ਸਭਾ 'ਚ ਬੀਤੇ ਦਿਨ ਜੋ ਹੋਇਆ ਉਹ ਬਹੁਤ ਮੰਦਭਾਗਾ ਸੀਗਾ। ਇਸ ਸਰਕਾਰ ਨੇ ਪੰਜਾਬ ਨੂੰ ਸਿਰਫ ਹਮੇਸ਼ਾ ਕਰਜ਼ਾ ਹੀ ਦਿੱਤਾ। ਇਸ ਦੌਰਾਨ ਹੀ ਵਿਕਰਮ ਮਜੀਠੀਆ ਵੱਲੋਂ ਬਲਕਾਰ ਸਿੰਘ ਤੇ ਵੀ ਨਿਸ਼ਾਨਾ ਸਾਧਿਆ ਗਿਆ। ਉਹਨਾਂ ਨੇ ਕਿਹਾ ਕਿ ਆਪਣੇ ਪੁੱਤ ਨੂੰ ਉਸਨੇ ਨੌਕਰੀ ਦਿੱਤੀ ਹੈ, ਜੋ ਕਿ ਉਸਦੇ ਲਾਇਕ ਨਹੀਂ ਸੀਗਾ। ਉੱਥੇ ਉਹਨਾਂ ਨੇ ਵੀ ਕਿਹਾ ਕਿ ਮਾਨ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਮਾਨ ਸਰਕਾਰ ਹਮੇਸ਼ਾ ਭਰਤੀਆਂ ਦੇ ਵਿੱਚ ਘਪਲਾ ਕਰਦੀ ਨਜ਼ਰ ਆਉਂਦੀ ਹੈ।
ਲਿਆ ਹੈ ਸਰਕਾਰ ਨੇ ਆਪਣੇ।
This government is playing with the lives of youngsters. ਨੌਜਵਾਨਾਂ ਦੇ ਨਾਲ ਬਹੁਤ ਵੱਡਾ ਖਿਲਵਾੜ ਕਰ ਰਹੇ ਆ। ਆ ਸੁਸ਼ੋਭਿਤ ਵੀਰ ਹੈ ਜਿਹੜਾ ਹਰ ਟੈਸਟ 'ਚ ਫੇਲ ਹੋਇਆ, ਬਲਕਾਰ ਦਾ ਮੁੰਡਾ ਮੰਤਰੀ ਦਾ, ਉਹਨੂੰ ਚੱਕ ਕੇ ਜੀਐਮ ਲਾਤਾ ਉੱਥੇ। ਕੀ ਕੁਆਲੀਫਿਕੇਸ਼ਨ? ਔਰ ਹਰ ਭਰਤੀ 'ਚ, ਆਈਐਸਐਸ ਬੋਰਡ ਦੀ ਭਰਤੀ 'ਚ ਬੜਾ ਵੱਡਾ ਸਕੈਮ ਨਿਕਲ ਕੇ ਆਇਆ। ਹੋਰ ਭਰਤੀਆਂ 'ਚ ਵੀ ਰੌਲੇ ਪੈ ਰਹੇ ਆ। ਔਰ ਰੌਲੇ ਇਸ ਲਈ ਪੈ ਰਹੇ ਆ ਕਿਉਂਕਿ favour and favouritism order of the day ਹੋ ਗਿਆ। ਅੱਜ ਪੰਜਾਬ ਦੇ ਹਾਲਾਤ ਕੀ ਨੇ? ਇਹ ਮਿਲਣੀਆਂ ਰੱਖ ਰਹੇ ਆ, ਵਪਾਰ ਮਿਲਣੀ, ਵਪਾਰੀ ਆ ਕਿਹੜਾ ਰਿਹਾ? ਤੁਸੀਂ ਤਾਂ ਆਪ ਪ੍ਰੋਵੀਜ਼ਨ ਘਟਾਤੀ ਹੈ ਇਨਸੈਂਟਿਵ ਦੀ, ਬਜਟ ਦੀ ਐਲੋਕੇਸ਼ਨ ਫॉर ਇੰਡਸਟਰੀ ਇਨਸੈਂਟਿਵ ਘਟਾਤੀ ਹੈ। ਕਿਉਂ ਘਟਾਤੀ? ਕਿਉਂਕਿ ਇੰਡਸਟਰੀ ਘਟ ਗਈ ਹੈ। 70,000 ਕਰੋੜ ਇਹ ਕਹਿੰਦੇ ਆ। ਤੁਸੀਂ ਗਵਰਨਮੈਂਟ ਦੇ ਵੈਸੇ ਆਡਿਟਡ ਫਿਗਰ ਜਿਹੜੇ ਗਵਰਨਮੈਂਟ ਆਫ ਇੰਡੀਆ ਦੇ ਕੱਢ ਲਓ, ਕਹਿੰਦੇ 2-3 ਹਜ਼ਾਰ ਕਰੋੜ ਵੀ ਨਹੀਂ ਆਇਆ। ਕਿਹੜੀ ਨਵੀਂ ਇੰਡਸਟਰੀ ਆਈ ਆ? ਤੁਸੀਂ ਪਟਿਆਲੇ ਜ਼ਿਲ੍ਹੇ 'ਚ, ਕਿਸੇ ਜ਼ਿਲ੍ਹੇ 'ਚ ਜਾ ਕੇ ਦੱਸੋ, ਨਵੀਂ ਕੋਈ ਫੈਕਟਰੀ ਲੱਗਦੀ ਹੈ ਤਾਂ ਸਾਹਮਣੇ ਦਿਸਦੀ ਆ, ਉਹ ਲੁਕੋ ਥੋੜੀ ਸਕਦੇ। ਇਹਨਾਂ ਨੇ ਕਿਹੜੀ ਦਾ ਉਦਘਾਟਨ ਕੀਤਾ? 70,000 ਕਰੋੜ ਦਾ 2 ਸਾਲਾਂ 'ਚ investment means hell of a lot. ਕਿੱਥੇ ਕਿਹੜੀ ਨਵੀਂ ਫੈਕਟਰੀ? ਇਹ ਤਾਂ BMW ਦਾ ਪਲਾਂਟ ਨਹੀਂ ਆਇਆ ਇਹਦਾ।
ਮਜੀਠੀਆ ਸਾਹਿਬ, ਇੱਕ ਜੇਈ ਦੀ ਭਰਤੀ ਦਾ ਵੀ ਇੱਕ ਘਪਲਾ ਸਾਹਮਣੇ ਆਇਆ ਜੀ ਕਿ ਹਰਿਆਣਾ ਦੇ ਲੋਕਾਂ, ਜੇ ਹਰਿਆਣਾ ਦੇ ਨੌਜਵਾਨਾਂ ਦੀ ਸਭ ਤੋਂ ਜ਼ਿਆਦਾ ਜਿਹੜੀ ਹੈ ਉਹ ਨਿਯੁਕਤੀ ਹੋਈ।
ਦੇਖੋ, ਇਹਦੇ 'ਚ ਬੜਾ ਰੌਲਾ ਪਿਆ ਕਿ ਪੇਪਰ ਲੀਕ ਹੋਇਆ ਔਰ ਪੇਪਰ ਲੀਕ 'ਚ ਹਰਿਆਣੇ ਦੇ ਬੱਚਿਆਂ ਨੂੰ ਉਹ ਪੇਪਰ ਸਪਲਾਈ ਕੀਤੇ ਗਏ ਆ, ਉਹਨਾਂ ਨੇ ਪੇਪਰ ਟੌਪ ਕੀਤੇ ਆ। ਮੈਂ ਪਹਿਲਾਂ ਵੀ ਇੱਕ ਵਾਰੀ ਇਹੋ ਜਿਹਾ ਇਸ਼ੂ ਰੇਜ਼ ਕੀਤਾ ਸੀ, ਜਦੋਂ ਸੰਗਰੂਰ ਜ਼ਿਲ੍ਹੇ ਤੋਂ ਸਾਰੇ ਭਰਤੀ ਹੋ ਗਏ ਸੀ, ਉਹ ਪੇਪਰ ਕੈਂਸਲ ਹੋਏ ਅਖੀਰ 'ਚ। ਇਹਦੇ 'ਚ ਵੀ ਉਹੀ ਕੰਮ ਹੈ। ਦੇਖੋ, ਬੜਾ ਵੱਡਾ ਖਿਲਵਾੜ ਆ ਸਾਡੇ ਨੌਜਵਾਨਾਂ ਨਾਲ। ਜਿਹੜਾ ਕਹਿੰਦਾ ਸੀ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਮਿਲਾਂਗੇ, ਹੁਣ ਤਾਂ ਇਹ ਪੇਪਰ ਲੀਕ ਹੀ ਹਰਿਆਣੇ ਨੂੰ ਕਰ ਰਹੇ ਕਿਉਂਕਿ ਹਰਿਆਣੇ ਦੀ ਇਲੈਕਸ਼ਨ ਆਈ ਹੈ।
This is pure Sushil Gupta ਔਰ ਇਹਦੇ ਨਾਲ ਰਲ ਮਿਲ ਕੇ ਇਹ ਜਿਹੀ ਹਰਕਤਾਂ ਹੋ ਰਹੀਆਂ ਕਿ ਕਿਵੇਂ ਹਰਿਆਣੇ ਦੇ ਬੱਚਿਆਂ ਨੂੰ ਨੌਕਰੀ ਮਿਲ ਜਾ, ਆਮ ਆਦਮੀ ਪਾਰਟੀ ਨੂੰ ਕੋਈ ਬੈਨੀਫਿਟ ਹੋ ਜੇ। And he is got the department, he is the chief minister. Law and order ਚ they are sleeping, ਹਰ ਮੁੱਦੇ ਤੇ ਸੁੱਤੇ ਪਏ ਆ।
ਮਜੀਠੀਆ ਸਾਹਿਬ, ਇੱਕ ਇੰਡੀਆ ਗੱਠਜੋੜ ਦੇ ਬਾਰੇ ਕੀ ਕਹਿਣਾ? ਇੱਕ ਤਰਫ ਇੰਡੀਆ ਗੱਠਜੋੜ ਹੋਇਆ, ਬਾਹਰ ਕੇਂਦਰ ਦੇ ਵਿੱਚ ਸਾਂਝਦਾਰੀ ਹੋਈ ਹੈ ਤੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਲੈ ਕੇ ਜੋ ਮਜ਼ਾਕ ਕੀਤਾ ਜਾ ਰਿਹਾ ਹੈਗਾ, ਉਸ ਨੂੰ ਕਿਸ ਤਰੀਕੇ ਨਾਲ?
ਦੇਖੋ, ਭਗਵੰਤ ਮਾਨ ਜੀ ਦਾ ਮੈਂ ਪਹਿਲਾ ਧੰਨਵਾਦ ਉਹਦਾ ਨਾਲ ਕਰਨ ਲੱਗਿਆ। ਉਹਨਾਂ ਨੇ ਇੱਕ ਗੱਲ ਕਬੂਲੀ ਜਿਹੜੀ ਬਾਰੇ ਮੈਂ ਬੜੀ ਵਾਰੀ ਟਿੱਪਣੀ ਕਰਦਾ ਸੀਗਾ ਕਿ ਕਾਂਗਰਸ ਦਾ ਕੋਈ ਲੀਡਰ ਗਾਂਧੀ ਪਰਿਵਾਰ ਦੇ ਇੰਨਾ ਨੇੜੇ ਨਹੀਂ ਜਿੰਨਾ ਭਗਵੰਤ ਮਾਨ ਹੈ। ਔਰ ਭਗਵੰਤ ਮਾਨ ਆਪ as on floor of the house ਕਹਿ ਰਹੇ ਆ ਕਿ ਤੁਹਾਡੇ ਨਾਲ ਤਾਂ ਉਹ ਬੀਬੀ ਜਾਂ ਰਾਹੁਲ ਗਾਂਧੀ ਬਹਿੰਦੇ ਨਹੀਂ, ਮੇਰੇ ਨਾਲ ਤਾਂ ਬੜਾ ਪਿਆਰ ਹੈ। ਔਰ ਇਹੀ ਗੱਲ ਕਿ ਇਹ ਦੋਵੇਂ ਕਾਂਗਰਸ ਤੇ ਆਮ ਆਦਮੀ ਪਾਰਟੀ ਇਹ ਫਰੈਂਡਲੀ ਮੈਚ ਖੇਲ ਰਹੇ ਆ ਆਪਸ 'ਚ। ਜੇ ਸਭ ਤੋਂ ਨੇੜੇ ਮੈਂ ਕਹਿ ਸਕਦਾ ਕਾਂਗਰਸੀ ਦਾ ਕੋਈ ਆਗੂ ਕਾਂਗਰਸ ਦੇ ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ ਦੇ ਨੇੜੇ ਆ ਤੇ ਉਹ ਭਗਵੰਤ ਮਾਨ ਹੈ। ਕੇਜਰੀਵਾਲ ਸਾਹਿਬ ਦੀ, ਭਗਵੰਤ ਮਾਨ ਦੀ ਸਾਰੀਆਂ ਤਸਵੀਰਾਂ ਜਨਤਕ ਨੇ। ਔਰ ਅੱਜ ਜਿਹੜੇ ਲੁਧਿਆਣੇ ਦੇ ਐਮਪੀ ਸਾਹਿਬ ਨੇ ਜਾਂ ਹੋਰ ਐਮਪੀ ਨੇ, ਉਹਨਾਂ ਨਾਲ ਰੋਜ਼ ਪੈਗ ਪਿਆਲੇ ਦੀ ਸਾਂਝ ਹੈ ਭਗਵੰਤ ਮਾਨ ਦੀ, ਸਭ ਬੱਚਾ ਬੱਚਾ ਜਾਣਦਾ।
ਮਜੀਠੀਆ ਸਾਹਿਬ, ਇੱਕ ਹਰਮੀਤ ਸਿੰਘ ਪਠਾਨ ਮਾਜਰਾ ਦੇ ਵੱਲੋਂ ਪੱਤਰਕਾਰ ਨਾਲ ਕਿਹਾ ਗਿਆ ਕਿ ਤੂੰ ਬਾਹਰ ਮਿਲ ਵਿਧਾਨ ਸਭਾ ਦੇ ਵਿੱਚ। ਕਿਵੇਂ ਵੇਖਦੇ ਹੋ ਜੀ ਇਸ ਚੀਜ਼ ਨੂੰ? ਕਿਉਂਕਿ ਖਬਰ ਲੈਣ ਨੂੰ ਬੁਲਾਉਣ ਨੂੰ ਲੈ ਕੇ।
ਇੱਕ ਪੱਤਰਕਾਰ ਨੂੰ ਕਿਹਾ ਗਿਆ ਗੈਲਰੀ ਦੇ ਵਿੱਚ ਖੜ ਕੇ।
ਇੱਕ ਮੈਂ ਬੇਨਤੀ ਕਰਾਂ ਜੀ, ਇਹ ਜਿਹੜਾ ਇਹ ਇੱਥੋਂ ਦੀ ਜਿਹੜੀ ਆ SIT ਆ, ਇਹ ਵੀ ਭਗਵੰਤ ਮਾਨ ਦੀ ਪਰਸਨਲ ਚੋਇਸ ਹੈ। ਉਹਨਾਂ ਦੇ ਘਰ ਨੂੰ ਚਲਾਉਣ ਵਾਲੇ ਇਹ SIT ਦੇ ਮੈਂਬਰ ਆ। ਇਹਨਾਂ ਨੂੰ ਸਵਾਲ ਉਹ ਬਣਾ ਕੇ ਭੇਜਦਾ। ਮੈਂ ਤਦੇ ਕਹਿੰਦਾ ਤੂੰ ਆਪ ਹੀ ਆ ਜਾ ਭਾਊ, ਤੇਰੇ ਦੋ ਨਾਲ ਦੋ ਦੋ ਹੱਥ ਕਰ ਲਈਏ ਸਿੱਧੇ। ਐਵੇਂ ਉੱਥੇ ਫਜ਼ੂਲ 'ਚ ਸ਼ਰਾਬ ਪੀ ਕੇ ਵਿਧਾਨ ਸਭਾ 'ਚ ਗਾਹ ਪਾਉਣਾ। ਮੈਂ ਤਾਂ ਮਾਤਾ ਜੀ ਨੂੰ ਕਹਿੰਦਾ ਇਹਦਾ ਲਿਵਰ ਬਹਿ ਜਾਣਾ ਜੋ ਇਹਦੀ ਹਰਕਤਾਂ ਨੇ, ਹਟਾ ਲਓ ਇਹਨੂੰ। ਮਤਲਬ ਉਸ ਦਿਨ ਵੀ ਕੋਈ ਸੋਫੀ ਬੰਦੇ ਦੇ ਹਰਕਤਾਂ ਕੋਈ, ਤੁਸੀਂ ਮੈਨੂੰ ਇੱਕ ਬੰਦਾ ਇਨ his right senses ਕੋਈ ਉਹੋ ਜਿਹਾ ਬਿਹੇਵੀਅਰ ਵਿਖਾ ਸਕਦੇ ਹੋ? And when the chief minister is behaving like this, ਤੇ ਪਠਾਨ ਮਾਜਰੇ ਵਰਗੇ ਡਿਫਾਲਟਰਾਂ ਤੋਂ ਤੁਸੀਂ ਕੀ ਆਸ ਰੱਖਦੇ ਹੋ? ਜਿਹੜਾ ਮਤਲਬ ਉਹਦੀ ਕਿਹੇ ਜਿਹੀਆਂ ਕਿਹੇ ਜਿਹੀਆਂ ਵੀਡੀਓ ਵਾਇਰਲ ਹੋ ਗਈ ਆ, ਕਿਸੇ ਨੂੰ ਡਰਾਉਣਾ ਧਮਕਾਉਣਾ, ਇਹ ਤਾਂ ਤੁਹਾਡੇ ਪ੍ਰੈਸ ਵਾਲਿਆਂ ਦੀ ਰੀੜ੍ਹ ਦੀ ਹੱਡੀ ਥੋੜੀ ਬਹਿੰਦੀ ਜਾਂਦੀ ਆ। ਤੁਹਾਡਾ ਮੈਂ ਇਲਾਜ ਲੂਜ ਕਰਾ ਦੇਣਾ, ਤਗੜੇ ਹੋ ਕੇ ਨਜਿੱਠੋ ਇਹ ਜਿਹਿਆਂ ਨੂੰ। ਤੁਸੀਂ you are part of the society. ਤੁਸੀਂ ਪੰਜਾਬ, ਤੁਸੀਂ ਚੌਥਾ ਥੰਮ੍ਹ ਹੋ ਡੈਮੋਕ੍ਰੇਸੀ ਦੇ। ਜੇ ਤੁਸੀਂ ਕਮਜ਼ੋਰ ਪੈ ਗਏ ਤੇ ਲੋਕਤੰਤਰ ਬਚਣਾ ਕਿੱਥੋਂ ਹੈ? ਜੇ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ, ਚਾਹੇ ਮੈਂ ਆ ਚਾਹੇ ਕੋਈ ਆ, ਠੋਕ ਕੇ ਖਲੋ, ਅਸੀਂ ਤੁਹਾਡੇ ਨਾਲ ਖਲੋਊਗਾ। ਜਿੰਨੇ ਵੀ ਹੱਕ ਸੱਚ ਦੀ ਗੱਲ ਕਰਦੇ ਤੁਹਾਡੇ ਨਾਲ ਖਲੋਣਗੇ। ਇਹ ਜੇ ਪਠਾਨ ਮਾਜਰੇ ਵਰਗੇ ਤਾਂ ਖੁਸਕ ਹੀ ਨਹੀਂ ਸਕਦੇ।